ASI Jaspinder Singh.
Jaswinder ਜੀ, ਕਦੋਂ ਤੋਂ ਗੇਮ ਖੇਡਦੇ ਪਏ ਹੋ, ਕਿਹੜੀ ਕਿਹੜੀ ਗੇਮ ਖੇਡਦੇ ਪਏ ਹੋ ਤੇ ਹੁਣ ਕਿੱਥੋਂ ਕਿੰਨੇ ਮੈਡਲ ਲੈ ਕੇ ਆਏ?
ਮੈਂ ਜੀ 1992 ਦੇ ਸਪੋਰਟਸ ਕੋਟੇ 'ਚ ਭਰਤੀ ਹੋਇਆ ਸੀਗਾ ਜੀ ਤੇ ਉਸ ਤੋਂ ਬਾਅਦ ਮੈਂ 10 ਸਾਲ ਸਪੋਰਟਸ ਕੀਤੀ ਤੇ ਉਸ ਤੋਂ ਬਾਅਦ ਐਨਏਐਸ ਕੀਤੀ ਤੇ 15 ਸਾਲ ਮੈਂ ਸਪੋਰਟਸ ਕਾਲਜ ਦੇ ਵਿੱਚ ਐਜ਼ ਐਥਲੈਟਿਕਸ ਕੋਚ ਕੰਮ ਕੀਤਾ ਤੇ ਉਸ ਤੋਂ ਬਾਅਦ 10 ਸਾਲ ਜਨਰਲ ਡਿਊਟੀ ਬਟਾਲੇ ਸ਼ਹਿਰ ਦੇ ਵਿੱਚ।
ਤੇ ਹੁਣ ਜਿਹੜੇ ਇਹ ਗੋਲਡ ਲੈ ਕੇ ਆਏ, ਕਿੰਨੇ ਗੋਲਡ ਲੈ ਕੇ ਆਏ ਔਰ ਕਿੱਥੋਂ ਕਿੱਥੋਂ ਲੈ ਕੇ ਆਏ?
ਇਹਦੇ ਵਿੱਚ ਜੀ ਮੈਂ ਦੋ ਗੋਲਡ, ਇੱਕ ਸਿਲਵਰ ਤੇ ਇੱਕ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ। ਇਹਦੇ ਵਿੱਚ 100 ਮੀਟਰ ਹਰਡਲ ਦੇ ਵਿੱਚ ਨਵਾਂ ਰਿਕਾਰਡ ਵੀ ਕੀਤਾ ਹੈ ਤੇ ਇਹ USA 'ਚ ਵਰਲਡ ਪੁਲਿਸ ਗੇਮਸ ਹੋਈਆਂ ਸੀ, ਉੱਥੋਂ ਇਹ ਮੈਡਲ ਲੈ ਕੇ ਆਏ।
ਕਿੰਨੇ ਦੇਸ਼ਾਂ ਦੀ ਫੋਰਸ ਉੱਥੇ ਪਹੁੰਚੀ ਸੀ ਤੇ ਕਿੰਨਿਆਂ ਨੂੰ ਹਰਾਇਆ?
ਪੂਰੇ ਵਰਲਡ ਦੀ ਫੋਰਸ ਸੀ ਉਹਦੇ ਵਿੱਚ। ਸਭ ਤੋਂ ਔਖਾ USA ਦੇ ਪਲੇਅਰਾਂ ਨੂੰ ਹਰਾਉਣਾ ਸੀਗਾ, ਜਿਨ੍ਹਾਂ ਨੂੰ ਵੀ ਮੈਂ ਹਰਾਇਆ।
ਪੰਜਾਬ ਦੀਆਂ ਗਰਾਊਂਡਸ ਔਰ ਜਿੱਥੇ ਤੁਸੀਂ ਖੇਡ ਕੇ ਜਿੱਤ ਗਏ, ਕਿੰਨਾ ਕੁ ਅੰਤਰ?
ਪੰਜਾਬ ਦੀ ਗਰਾਊਂਡ ਦੇ ਵਿੱਚ ਵੇਖੋ ਜੀ, ਜਿੱਦਾਂ ਹੁਣ ਸਾਡਾ ਇਹੋ ਹੀ ਮਾਝਾ ਏਰੀਆ ਹੀ ਆ, ਇਹਦੇ ਵਿੱਚ ਤਰਨਤਾਰਨ ਤੋਂ ਇਲਾਵਾ ਕਿਤੇ ਸਿੰਥੈਟਿਕ ਟਰੈਕ ਨਹੀਂ ਗਾ ਹੈਗਾ, ਜਿੱਥੇ ਕਿ ਪਲੇਅਰਾਂ ਨੂੰ ਕਾਫੀ ਦਿੱਕਤ ਆਉਂਦੀ ਹੈ। ਇੱਕ ਜਲੰਧਰ ਸੈਂਟਰ ਸਪੋਰਟਸ ਕਾਲਜ ਦੇ ਸਿੰਥੈਟਿਕ ਟਰੈਕ ਆ, ਪਰ ਜਿਹੜੇ ਵਰਲਡ ਲੈਵਲ ਦੇ ਟਰੈਕ ਹੈ ਉਹ ਇੰਡੀਆ ਦੇ ਵਿੱਚ ਇੱਕ ਬੰਗਲੌਰ ਦੇ ਵਿੱਚ ਆ, ਹੋਰ ਕਿਤੇ ਸਾਨੂੰ ਉਹ ਟਰੈਕ ਨਹੀਂ ਮਿਲਿਆ ਹੁੰਦਾ।
ਕਿੰਨਾ ਕੁ ਔਖਾ ਲੱਗਦਾ ਇੱਥੇ ਦੀ ਟੈਕਨੀਕ ਦੇ ਨਾਲ ਪ੍ਰੈਕਟਿਸ ਕਰਨੀ ਤੇ ਜਿਹੜੀ ਅਪ ਟੂ ਡੇਟ ਟੈਕਨੀਕ ਆ, ਉਹਦੇ ਨਾਲ ਜਾ ਕੇ ਮੁਕਾਬਲਾ ਕਰਨਾ?
ਸਰ, ਬਹੁਤ ਔਖਾ ਜੀ, ਕਿਉਂਕਿ ਜਿਹੜੇ ਪਲੇਅਰਸ ਨੇ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਇਸ ਚੀਜ਼ ਦੀ, ਕਿਉਂਕਿ ਨਵੀਂ ਟੈਕਨੀਕ ਹੈ। ਜਿਵੇਂ ਚਾਈਨਾ ਦੇ ਵਿੱਚ ਮੈਂ ਹੁਣੇ ਵਰਲਡ ਮਾਸਟਰ ਗੇਮਸ ਵਿੱਚ ਵੀ ਗਿਆ ਸੀਗਾ ਤੇ ਉਹਦੇ ਵਿੱਚ ਵੀ ਮੈਂ ਜਾ ਕੇ ਦੇਖਿਆ ਸੀ, ਸਾਡੀ ਮੈਡੀਕਲ ਦਾ ਤੇ ਜਿਹੜੀ ਫਿਟਨੈਸ ਟ੍ਰੇਨਿੰਗ ਦਾ ਬਹੁਤ ਜ਼ਿਆਦਾ ਅੰਤਰ ਹੈ, ਜਿਹੜਾ ਕਿ ਬਹੁਤ ਔਖਾ ਹੁੰਦਾ ਪਲੇਅਰਸ ਨੂੰ ਉਸ ਲੈਵਲ ਤੇ ਪਹੁੰਚਣਾ ਤੇ ਜਿੰਨਾ ਚਿਰ ਆਪਾਂ ਉਹ ਚੀਜ਼ਾਂ ਨਹੀਂ ਕਰ ਸਕਦੇ, ਆਪਾਂ ਉਹਨਾਂ ਲੈਵਲ ਦੇ ਬਰਾਬਰ ਹੋ ਹੀ ਨਹੀਂ ਸਕਦੇ।
ਸਾਥ ਕਿਹਦਾ ਕਿਹਦਾ ਹੈ?
ਸਭ ਤੋਂ ਵੱਧ ਤੇ ਮੇਰੇ ਪਰਿਵਾਰ ਦਾ ਜੀ ਤੇ ਨਾਲ ਇਸ ਟਾਈਮ ADGP PAB MS Farooqui ਸਾਹਿਬ, ਉਹਨਾਂ ਦਾ ਮੈਨੂੰ ਕਾਫੀ ਸਹਿਯੋਗ ਹੈ ਜੀ। ਉਹਨਾਂ ਨੇ ਮੈਨੂੰ ਕਾਫੀ ਕਿਹਾ ਵੀ ਤੂੰ ਤਗੜਾ ਹੋ ਕੇ ਕਰ ਸਕਦਾ ਹੈ ਤੇ ਜਿਹਦੇ ਨਾਲ ਮੈਂ ਹੁਣ ਗੇਮਸ ਕਰ ਰਿਹਾ ਹਾਂ ਤੇ ਨਾਲ ਨਾਲ ਮੈਂ ਕਰਵਾ ਵੀ ਰਿਹਾ।
ਅਗਲਾ ਟੀਚਾ?
ਅਗਲਾ ਟੀਚਾ ਜੀ ਅਗਲੀਆਂ ਵਰਲਡ ਪੁਲਿਸ ਜਿਹੜੀਆਂ ਕਿ ਆਸਟ੍ਰੇਲੀਆ ਦੇ ਵਿੱਚ ਹੋਣਾ, ਉਹਦੇ ਵਿੱਚ ਮੈਂ ਵੀ ਚਾਹੁੰਦਾ ਵੀ ਮੈਂ ਵੀ ਪੰਜ ਗੋਲਡ ਲੈ ਕੇ ਆਵਾਂ।
ਵਾਹ।
ਸਰਬਜੀਤ ਕੌਰ।
ਸਰਬਜੀਤ ਜੀ, ਕਿਹੜੇ ਰੈਂਕ ਤੇ ਹੋ ਔਰ ਕਦੋਂ ਤੋਂ ਗੇਮ ਕਰਦੇ ਹੋ?
ਸਰ, ਮੈਂ ਐਜ਼ ਏ ਕਾਂਸਟੇਬਲ ਭਰਤੀ ਹੋਈ ਸੀ, ਹੁਣ ਮੈਂ ਸੀਨੀਅਰ ਕਾਂਸਟੇਬਲ ਹਾਂ ਤੇ ਮੈਂ 2012 ਦੇ ਵਿੱਚ ਭਰਤੀ ਹੋਈ ਸੀ।
ਤੇ ਕਿਹੜੀ ਕਿਹੜੀ ਗੇਮ ਖੇਡਦੇ ਹੋ, ਕਿੱਥੇ ਕਿੱਥੇ ਖੇਡ ਚੁੱਕੇ ਹੋ?
ਸਰ, ਮੈਂ ਆਫਟਰ ਮੈਰਿਜ ਮਤਲਬ ਗੇਮ ਸ਼ੁਰੂ ਕੀਤੀ ਸੀਗੀ। 2020 21 ਤੋਂ ਮੈਂ ਮਤਲਬ ਕੀਤੀ ਦੁਬਾਰਾ ਸ਼ੁਰੂ। ਪਹਿਲਾਂ ਸਕੂਲ ਕਾਲਜ ਟਾਈਮ ਤੇ ਕਰਦੀ ਸੀ ਤੇ ਮੈਂ ਐਥਲੈਟਿਕਸ ਕਰਦੀ ਹਾਂ।
ਹੁਣ ਜਦੋਂ ਅਮਰੀਕਾ ਦੇ ਵਿੱਚ ਖੇਡ ਕੇ ਆਏ, ਕਿੰਨੇ ਗੋਲਡ ਲੈ ਕੇ ਆਏ, ਕਿਹੜੇ ਕਿਹੜੇ ਕੈਟਾਗਰੀ ਚ ਲੈ ਕੇ ਆਏ?
ਸਰ, ਮੈਂ World Police and Fire Game ਹੋਈਆਂ ਸਾਡੀਆਂ 27 ਜੂਨ ਤੋਂ 6 ਜੁਲਾਈ ਤੱਕ ਅਲਬਾਮਾ ਦੇ ਸ਼ਹਿਰ ਵਿੱਚ, USA 'ਚ। ਉੱਥੇ ਸਰ ਮੈਂ ਪੰਜ ਗੋਲਡ ਕੀਤੇ ਆ ਹਾਸਲ ਤੇ ਦੋ ਨਵੇਂ ਰਿਕਾਰਡ ਉੱਥੇ ਕਰਕੇ ਆਈ।
ਕਿਹੜਾ ਕਿਹੜਾ ਰਿਕਾਰਡ?
ਸਰ, ਉੱਥੇ ਮੈਂ 100 ਮੀਟਰ ਦੇ ਵਿੱਚ ਰਿਕਾਰਡ ਕੀਤਾ ਹੈ ਔਰ 400 ਮੀਟਰ ਹਰਡਲ ਦੇ ਵਿੱਚ ਰਿਕਾਰਡ ਕੀਤਾ ਹੈ। ਬਾਕੀ 200 ਮੀਟਰ, 400 ਮੀਟਰ ਤੇ ਸ਼ਾਟ ਪੁੱਟ 'ਚ ਮੇਰਾ ਗੋਲਡ ਮੈਡਲ ਹੈ ਨਾਲ।
ਪੰਜ ਗੋਲਡ ਜਿੱਤਣੇ ਕਿੰਨਾ ਕੁ ਔਖਾ ਸਵਾਲ?
ਔਖਾ ਤੇ ਹੈਗਾ ਸੀ, ਬਟ ਮੈਨੂੰ ਮੇਰੇ ਕੋਚ ਸਾਹਿਬ ਨੇ ਜਿਹੜੇ ਜਸਵਿੰਦਰ ਸਰ, ਉਹਨਾਂ ਨੇ ਤਕਨੀਕ ਵਧੀਆ ਦਿੱਤੀ ਸੀ, ਸੋ ਮੈਨੂੰ ਕੋਈ ਜ਼ਿਆਦਾ ਔਖਾ ਨਹੀਂ ਲੱਗਿਆ।
ਕਿਹੜੇ ਦੇਸ਼ ਨਾਲ ਮੁਕਾਬਲਾ ਸੀ?
ਜ਼ਿਆਦਾ ਮੇਰਾ ਬ੍ਰਾਜ਼ੀਲ, USA, Canada ਦੇ ਨਾਲ ਸੀਗਾ।
ਜੇ ਗਰਾਊਂਡਸ ਦੀ ਗੱਲ ਕੀਤੀ ਜਾਵੇ ਜਾਂ ਪ੍ਰੈਕਟਿਸ ਦੀ ਗੱਲ ਕੀਤੀ ਜਾਵੇ, ਕਿੰਨਾ ਫਰਕ ਵਾ ਤੁਹਾਡਾ ਤੇ ਔਰ ਉਹਨਾਂ ਦਾ?
ਸਰ, ਮੈਂ ਸੈਂਟਰ ਸਪੋਰਟਸ ਅਟੈਚ ਹਾਂ ਇਸ ਟਾਈਮ ਤੇ ਪੁਲਿਸ ਜ਼ਿਲ੍ਹਾ ਬਟਾਲਾ ਦਾ ਮੇਰੇ ਕੋਲ ਨੰਬਰ ਆ ਤੇ ਮੈਂ ਉੱਥੇ ਗਰਾਸੀ ਗਰਾਊਂਡ ਆ ਸਾਡੇ ਪੀਏਪੀ, ਉੱਥੇ ਗਰਾਸੀ ਗਰਾਊਂਡ ਤੇ ਪ੍ਰੈਕਟਿਸ ਕਰਦੇ ਆ ਤੇ ਵਿੱਚ ਕਦੀ ਅਸੀਂ ਮਤਲਬ ਸੈਂਟਰ ਹੈਗਾ ਸਾਡੇ ਸਪੋਰਟਸ ਕਾਲਜ, ਸਿੰਥੈਟਿਕ ਟਰੈਕ ਆ, ਉੱਥੇ ਕਦੀ ਕਦੀ ਪ੍ਰੈਕਟਿਸ ਕਰਨ ਜਾਈਦਾ। ਪਰ ਬਾਹਰ ਜਾ ਕੇ ਜਦੋਂ ਅਸੀਂ ਟਰੈਕ ਦੇਖਦੇ ਹਾਂ, ਸਾਨੂੰ ਉਹ ਟਰੈਕ ਬਹੁਤ ਵਧੀਆ ਲੱਗਦੇ ਨੇ ਔਰ ਉੱਥੇ ਜਾ ਕੇ ਸਾਡੀ ਨੈਚੁਰਲੀ ਪਰਫਾਰਮੈਂਸ ਜ਼ਿਆਦਾ ਵਧੀਆ ਆਉਂਦੀ ਹੈ।
ਕੀ ਲੱਗਦਾ ਸੀ ਵੀ ਮੁਕਾਬਲਾ ਕਿੰਨਾ ਕੁ ਸਖਤ ਸੀ?
ਮੁਕਾਬਲਾ ਤੇ ਬਹੁਤ ਸਖਤ ਸੀਗਾ। ਮਤਲਬ ਪੂਰੇ ਵਰਲਡ ਦੀਆਂ ਟੀਮਾਂ ਦੇ ਨਾਲ ਆਪਾਂ ਜਾ ਕੇ ਤੇ ਉੱਥੇ ਪਹਿਲਾਂ ਹੀਟ ਕਲੀਅਰ ਕਰਨੀ, ਫਿਰ ਸੈਮੀ ਫਾਈਨਲ, ਫਿਰ ਫਾਈਨਲ ਦੇ ਵਿੱਚ, ਮਤਲਬ ਤਿੰਨ ਰੇਸਾਂ ਭੱਜਣ ਤੋਂ ਬਾਅਦ ਜਾ ਕੇ ਮੈਡਲ ਮਿਲਦਾ। ਸੋ ਬਹੁਤ ਔਖਾ ਆ।
ਕਿਹੜੇ ਦੇਸ਼ ਦੇ ਪਲੇਅਰ ਨੇ ਜਾਂ ਕੋਚ ਨੇ ਜ਼ਿਆਦਾ ਐਪਰੀਸ਼ੀਏਟ ਕੀਤਾ?
ਜਿੱਦਾਂ ਮਤਲਬ ਮੇਰੇ ਗੋਲਡ ਆਏ ਨੇ, ਵਿਦ ਰਿਕਾਰਡ ਕੀਤੇ ਆ, ਸਾਰੇ ਹੀ ਕੰਟਰੀਜ਼ ਦੇ ਜਿਹੜੇ ਮਤਲਬ ਐਪਰੀਸ਼ੀਏਟ ਕਰਦੇ ਸੀ ਆ ਕੇ, ਮਤਲਬ ਹੱਗ ਕਰਦੇ ਸੀ, ਵਧੀਆ ਮਤਲਬ ਉਹ ਐਪਰੀਸ਼ੀਏਟ ਕਰਦੇ ਸੀ।
ਸਾਥ ਕਿਹਦਾ ਕਿਹਦਾ ਰਿਹਾ, ਕਿੱਥੋਂ ਤੱਕ?
ਸਾਥ ਸਰ ਸਭ ਤੋਂ ਪਹਿਲਾਂ ਤੇ ਮੇਰੀ ਫੈਮਿਲੀ ਦਾ, ਉਸ ਤੋਂ ਬਾਅਦ ਮੇਰੇ ਕੋਚ ਸਾਹਿਬ, ਜਿਨ੍ਹਾਂ ਨੇ ਮੈਨੂੰ ਸਕੂਲ ਲੈਵਲ ਤੋਂ ਲੈ ਕੇ ਬਾਅਦ ਵਿੱਚ ਮੈਂ ਛੱਡ ਦਿੱਤੀ ਸੀ ਗੇਮ ਤੇ ਹੁਣ ਦੁਬਾਰਾ ਮਤਲਬ ਉਹਨਾਂ ਨੇ ਮੈਨੂੰ ਤਿਆਰ ਕੀਤਾ, ਜਨਰਲ ਡਿਊਟੀ ਦੇ ਵਿੱਚੋਂ ਮੈਨੂੰ ਲੈ ਕੇ ਮਤਲਬ ਇੱਥੋਂ ਤੱਕ ਪਹੁੰਚਾਇਆ ਹੈ। ਕੋਚ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ।
ਅਗਲਾ ਟੀਚਾ?
ਅਗਲਾ ਸਰ ਟੀਚਾ ਮੇਰਾ ਨੈਕਸਟ ਇੰਡੀਆ ਪੁਲਿਸ ਗੇਮਸ ਨੇ ਤੇ ਉਸ ਤੋਂ ਬਾਅਦ ਮੇਰੀਆਂ ਹੁਣ ਨੈਸ਼ਨਲ ਹੋਣੀ ਹੈ ਇੱਕ ਇੰਟਰ ਸਟੇਟ ਨੈਸ਼ਨਲ, ਉਹਦਾ ਟੀਚਾ ਹੈ ਮੇਰਾ ਮੇਨ, ਤੇ ਵਰਲਡ ਪੁਲਿਸ 2027 ਦੇ ਵਿੱਚ ਹੋਣਗੀਆਂ ਆਸਟ੍ਰੇਲੀਆ 'ਚ, ਉਹਦੀ ਤਿਆਰੀ ਕਰਾਂਗੇ।
ਧੰਨਵਾਦ।